ਸਤਿ ਸ੍ਰੀ ਅਕਾਲ, ਨਿਰਪੱਖ ਟਾਕ ਨਾਲ ਜੁੜੇ ਹੋਏ ਸਾਰੇ ਦੋਸਤਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਗਜਿੰਦਰ ਸਿੰਘ ਦੀ। ਭਾਈ ਗਜਿੰਦਰ ਸਿੰਘ ਦਲ ਖਾਲਸਾ ਦੇ ਮੁਖੀ, ਦਲ ਖਾਲਸਾ ਦੇ ਸੰਸਥਾਪਕ, ਜਿਨ੍ਹਾਂ ਦੀ ਕੱਲ ਪਾਕਿਸਤਾਨ ਦੇ ਵਿੱਚ ਮੌਤ ਹੋ ਜਾਣ ਦੇ ਸਮਾਚਾਰ ਜਿਹੜਾ ਆਇਆ ਹੈਗਾ। ਸੋ ਇਹ ਕੱਲ ਉਹਨਾਂ ਦੀ ਮੌਤ ਹੈ ਜਿਹੜੀ ਕਿਹਾ ਜਾਂਦਾ ਵੀ ਪਾਕਿਸਤਾਨ ਦੇ ਕਿਸੇ ਹਸਪੀਟਲ ਦੇ ਵਿੱਚ ਹੋ ਗਈ। ਦਿਲ ਦਾ ਦੌਰਾ ਉਹਨਾਂ ਨੂੰ ਪਿਆ ਸੀ, ਉਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਜਿੱਥੇ ਉਹਨਾਂ ਦੀ ਮੌਤ ਹੋ ਗਈ ਆ। ਅੱਜ ਇਹ ਖਬਰ ਨਿਕਲ ਕੇ ਆਈ ਆ, ਸੋਸ਼ਲ ਮੀਡੀਆ ਦੇ ਉੱਪਰ ਬੜੀ ਚਰਚਾ ਦੇ ਵਿੱਚ ਹੈ। ਲੋਕਾਂ ਦੀ ਜਿਗਿਆਸਾ ਵੀ ਆਖਰ ਭਾਈ ਗਜਿੰਦਰ ਸਿੰਘ ਸੀ ਕੌਣ? ਇਸ ਗੱਲ ਨੂੰ ਲੈ ਕੇ ਲੋਕਾਂ ਦੇ ਵਿੱਚ ਬੜੀ ਜਿਗਿਆਸਾ ਹੈਗੀ। ਅੱਜ ਇੰਟਰਨੈਟ ਤੇ ਕਾਫੀ ਟਰੋਲ ਕੀਤਾ, ਕਾਫੀ ਭਾਲਿਆ ਜਾ ਰਿਹਾ, ਇਸ ਗੱਲ ਨੂੰ ਖੋਜਿਆ ਜਾ ਰਿਹਾ ਹੈਗਾ। ਸੋ ਅੱਜ ਆਪਾਂ ਉਹਨਾਂ ਬਾਰੇ ਜਾਣਕਾਰੀ ਦਿੰਦੇ ਹਾਂ ਕਿ ਭਾਈ ਗਜਿੰਦਰ ਸਿੰਘ ਨੇ ਜਿਹੜਾ 29 ਸਤੰਬਰ 1981 ਨੂੰ ਇੱਕ ਜਹਾਜ਼ ਅਗਵਾ ਕੀਤਾ ਸੀ ਆਪਣੇ ਚਾਰ ਸਾਥੀਆਂ ਸਮੇਤ। ਸੋ ਇਹ ਕਿਉਂ ਕੀਤਾ ਸੀ? ਕਿਉਂਕਿ ਉਸ ਸਮੇਂ ਚੰਦੂ ਕਲਾਂ ਵਾਲਾ ਕਾਂਡ ਆ ਜਿਹੜਾ ਵਾਪਰਿਆ ਸੀਗਾ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਆ ਜਿਹੜੀ ਉਹ ਕੀਤੀ ਗਈ ਸੀਗੀ। ਸੋ ਉਸ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਇਹ ਜਿਹੜਾ ਦਿੱਲੀ ਤੋਂ ਸ੍ਰੀਨਗਰ ਦੇ ਲਈ ਉੱਡ ਰਹੀ ਜਿਹੜੀ A1 423 number flight ਸੀਗੀ, ਜਿਹੜਾ ਇਹ ਜਹਾਜ਼ ਸੀਗਾ, ਸੋ ਇਹਨੂੰ ਅਗਵਾ ਕਰਕੇ ਲਾਹੌਰ ਲੈ ਗਏ ਸੀਗੇ। ਜਿਹੜਾ ਇਹਨੂੰ ਅਗਵਾਕਾਰ ਸੀ ਉਹਨਾਂ ਦੇ ਵਿੱਚ ਭਾਈ ਗੁਰਜਿੰਦਰ ਸਿੰਘ ਆ ਜਿਹੜੇ ਇਹ ਇਸ ਦੇ ਮੁਖੀ ਸੀਗੇ ਤੇ ਇਹਨਾਂ ਦੇ ਨਾਲ ਪੰਜ ਜਣੇ ਸੀ ਇਹ ਸਾਰੇ। ਇਹਨਾਂ ਦੇ ਨਾਲ ਜਿਹੜੇ ਸੀਗੇ ਤਜਿੰਦਰਪਾਲ ਸਿੰਘ, ਸਤਨਾਮ ਸਿੰਘ, ਜਸਵੀਰ ਸਿੰਘ ਤੇ ਕਰਨ ਸਿੰਘ। ਸੋ ਇਹ ਪੰਜ ਸਿੰਘ ਸੀਗੇ ਜਿਹੜੇ ਕਿ ਉਸ ਸਮੇਂ ਇਸ ਜਹਾਜ਼ ਨੂੰ ਅਗਵਾ ਕਰਕੇ ਲੈ ਗਏ ਸੀ। ਹਾਲਾਂਕਿ ਇਹ ਜਹਾਜ਼ ਉਸ ਸਮੇਂ ਜਿਹੜਾ ਅਗਵਾ ਕੀਤਾ ਗਿਆ ਸੀ, ਇਹਦੇ ਵਿੱਚ ਕੋਈ ਹਥਿਆਰ ਆ ਉਹਦੀ ਵਰਤੋਂ ਨਹੀਂ ਕੀਤੀ ਗਈ ਸੀ। ਇੱਕ ਗੇਂਦ ਨੁਮਾ ਇਸ ਤਰ੍ਹਾਂ ਦਾ ਬਣਾਇਆ ਹੋਇਆ ਸੀਗਾ ਜਿਹਦੇ ਵਿੱਚ ਕੁਝ ਇੱਕ ਸਵਿਚ ਵਗੈਰਾ ਫਿੱਟ ਕੀਤੀ ਹੋਈ ਸੀ। ਸੋ ਇਹ ਦਿਖਾ ਕੇ ਉਸ ਸਮੇਂ ਪਾਇਲਟ ਨੂੰ ਕਿ ਉਹਨਾਂ ਦੇ ਕੋਲੇ ਇਹ ਇਸ ਤਰ੍ਹਾਂ ਦਾ ਕੋਈ ਇੱਕ ਬੰਬ ਹੈਗਾ। ਸੋ ਇਸ ਤਰ੍ਹਾਂ ਉਹ ਪਾਇਲਟ ਨੂੰ ਡਰਾ ਕੇ ਜਿਹੜੀ ਉਡਾਨ ਹੈਗੀ ਜਿਹੜੀ ਦਿੱਲੀ ਤੋਂ ਸ੍ਰੀਨਗਰ ਲਈ ਚੱਲੀ ਹੋਈ ਸੀ, ਜਿਹਦੇ ਵਿੱਚ 111 ਯਾਤਰੀ ਸਵਾਰ ਸੀਗੇ ਤੇ ਇਹਨੂੰ ਉਸ ਸਮੇਂ ਅਗਵਾ ਕਰਕੇ ਜਿਹੜਾ ਲਾਹੌਰ ਲੈ ਕੇ ਜਾਇਆ ਗਿਆ ਸੀਗਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਜਿਹੜੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਇਹ ਜਿਹੜੀ ਅਗਵਾ ਇਹ ਹੋਇਆ ਸੀਗਾ, ਇਹ ਜਹਾਜ਼ ਹਾਈਜੈਕ ਕੀਤਾ ਗਿਆ ਸੀਗਾ ਤੇ ਕਿਹਾ ਜਾਂਦਾ ਵੀ ਕੁਝ 5 ਲੱਖ ਸ਼ਾਇਦ ਉਸ ਸਮੇਂ ਅਮਰੀਕੀ ਡਾਲਰ ਉਹਦੀ ਵੀ ਮੰਗ ਕੀਤੀ ਗਈ ਸੀ ਤੇ ਸੰਤਾਂ ਦੀ ਰਿਹਾਈ ਦੀ ਮੰਗ ਕੀਤੀ ਗਈ ਸੀ ਉਸ ਸਮੇਂ ਇਹ ਅਗਵਾਕਾਰਾਂ ਵੱਲੋਂ। ਪਰ ਇਹਨਾਂ ਨੂੰ ਬਾਅਦ ਦੇ ਵਿੱਚ ਲਾਹੌਰ ਹਵਾਈ ਅੱਡੇ ਤੇ ਪਾਕਿਸਤਾਨ ਦੀ ਆਰਮੀ ਨੇ, ਪਾਕਿਸਤਾਨ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਉਸ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਇਹਨਾਂ ਦੇ ਉੱਪਰ ਕੇਸ ਚੱਲਿਆ ਤੇ 14 ਸਾਲ ਸਜ਼ਾ ਕੱਟੀ ਭਾਈ ਗਜਿੰਦਰ ਸਿੰਘ ਹੋਣਾ ਨੇ ਪਾਕਿਸਤਾਨ ਦੀ ਲਖਪਤ ਜੇਲ੍ਹ ਦੇ ਵਿੱਚ। ਸੋ ਇਹਦੇ ਨਾਲ ਜਿਹੜੇ ਬਾਕੀ ਦੇ ਸਿੰਘ ਸੀਗੇ ਉਹ ਰਿਹਾ ਹੋ ਕੇ ਹੌਲੀ ਹੌਲੀ ਭਾਰਤ ਆ ਗਏ ਨੇਗੇ। ਬਾਕੀ ਸਤਨਾਮ ਸਿੰਘ ਜਿਹੜੇ ਸੀਗੇ ਪੌਂਟਾ ਸਾਹਿਬ ਵਾਲੇ, ਤਜਿੰਦਰਪਾਲ ਸਿੰਘ ਜਿਹੜੇ ਕਿ ਦਰਬਾਰ ਸਾਹਿਬ ਦੇ ਬਾਹਰ ਅੱਜ ਕੱਲ੍ਹ ਪਿਛਲੇ ਸਮੇਂ ਦੌਰਾਨ ਦੇਖੇ ਗਏ ਨੇਗੇ, ਉਹ ਉੱਥੇ ਕੁਝ ਕਕਾਰਾਂ ਦੀ, ਕੁਝ ਕਿਤਾਬਾਂ ਦੀ ਸਟਾਲ ਆ ਜਿਹੜੀ ਲਾਉਂਦੇ ਹੁੰਦੇ ਸੀ। ਤੇ ਇਸੇ ਤਰ੍ਹਾਂ ਸਤਨਾਮ ਸਿੰਘ, ਜਸਵੀਰ ਸਿੰਘ ਤੇ ਕਰਨ ਸਿੰਘ। ਸੋ ਇਹਨਾਂ ਦੇ ਵਿੱਚੋਂ ਇੱਕ ਸਿੰਘ ਦੀ ਰਾਜਸਥਾਨ ਦੇ ਵਿੱਚ ਬਾਅਦ ਦੇ ਵਿੱਚ ਮੌਤ ਵੀ ਹੋ ਗਈ ਸੀ। ਸੋ ਕੁਝ ਇਹ ਵੀ ਕਿਹਾ ਜਾਂਦਾ ਵੀ ਇੱਕ ਜਾਂ ਦੋ ਸਿੰਘ ਆ ਜਿਹੜੇ ਉਹ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਸੋ ਇਹ ਭਾਈ ਗਜਿੰਦਰ ਸਿੰਘ ਆ ਜਿਹੜੇ 14 ਸਾਲ ਇਹਨਾਂ ਨੇ ਪਾਕਿਸਤਾਨ ਦੇ ਵਿੱਚ ਹੀ ਗੁਜ਼ਾਰੇ ਤੇ ਪਾਕਿਸਤਾਨ ਦੇ ਵਿੱਚ ਹੀ ਇਹ 1995 ਦੇ ਵਿੱਚ ਰਿਹਾ ਹੋਏ ਸੀਗੇ। 1995 ਦੇ ਵਿੱਚ ਇਹਨਾਂ ਦੀ ਸਜ਼ਾ ਜਿਹੜੀ 14 ਸਾਲ ਦੀ ਉਹ ਪੂਰੀ ਹੋ ਗਈ ਤੇ ਇਹਨਾਂ ਨੂੰ ਪਾਕਿਸਤਾਨ ਦੇ ਵਿੱਚ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ। ਤਾਂ ਇਹ ਵੀ ਕਿਹਾ ਜਾਂਦਾ ਵੀ ਉਸ ਸਮੇਂ ਇਹਨਾਂ ਨੇ ਜਰਮਨ ਦੇ ਵਿੱਚ ਜਾਣ ਦੀ ਕੋਸ਼ਿਸ਼ ਆ ਜਿਹੜੀ ਕੀਤੀ ਸੀ, ਸ਼ਾਇਦ ਜਰਮਨ ਤੋਂ ਇਹਨਾਂ ਨੂੰ ਫੇਰ ਵਾਪਸ ਮੋੜ ਦਿੱਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਇਹ ਪਾਕਿਸਤਾਨ ਹੀ ਆ ਗਏ ਤੇ ਪਾਕਿਸਤਾਨ ਦੇ ਵਿੱਚ ਹੀ ਫਿਰ ਇਹਨਾਂ ਨੇ ਆਪਣਾ ਪੱਕਾ ਟਿਕਾਣਾ ਬਣਾ ਲਿਆ। ਹਾਲਾਂਕਿ ਭਾਰਤੀ ਏਜੰਸੀਆਂ ਇਹਨਾਂ ਨੂੰ ਬਹੁਤ ਲੱਭਦੀਆਂ ਰਹੀਆਂ ਵੀ ਭਾਈ ਗਜਿੰਦਰ ਸਿੰਘ ਕਿੱਥੇ ਨੇ, ਤੇ ਇਹ ਪਹਿਲਾਂ ਤਾਂ ਪਤਾ ਨਹੀਂ ਲੱਗਿਆ, ਪਰ 2021 ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਇੱਕ ਤਸਵੀਰ ਹੈ ਜਿਹੜੀ ਉਹ ਵਾਇਰਲ ਹੋਈ ਸੀ, ਜਿਹਦੇ ਵਿੱਚ ਭਾਈ ਗਜਿੰਦਰ ਸਿੰਘ ਪੰਜਾ ਸਾਹਿਬ ਗੁਰਦੁਆਰੇ, ਹਸਨ ਅਬਦਾਲ ਪਾਕਿਸਤਾਨ ਦੇ ਵਿੱਚ ਪੰਜਾ ਸਾਹਿਬ ਗੁਰਦੁਆਰੇ ਦੇ ਅੱਗੇ ਦੀ ਉਹ ਤਸਵੀਰ ਸੀ। ਤੇ ਉਸ ਤੋਂ ਬਾਅਦ ਇਹ ਪਤਾ ਲੱਗਿਆ ਸੀ ਕਿ ਭਾਈ ਗਜਿੰਦਰ ਸਿੰਘ ਪੱਕੇ ਤੌਰ ਤੇ ਪਾਕਿਸਤਾਨ ਦੇ ਵਿੱਚ ਹੀ ਰਹਿ ਰਹੇ ਨੇਗੇ। ਸੋ ਉਹ ਤਸਵੀਰ ਵਾਇਰਲ ਹੋਣ ਤੋਂ ਬਾਅਦ, ਉਸ ਤੋਂ ਬਾਅਦ ਭਾਈ ਗਜਿੰਦਰ ਸਿੰਘ ਹੋਣਾਂ ਨੇ ਆਪਣਾ ਇੱਕ ਸੋਸ਼ਲ ਅਕਾਊਂਟ ਹੈ ਜਿਹੜਾ ਉਹ ਵੀ ਬਣਾਇਆ ਹੋਇਆ ਸੀਗਾ। ਫੇਸਬੁੱਕ ਦੇ ਉੱਪਰ ਵੀ ਬਹੁਤ ਜ਼ਿਆਦਾ ਇਹ ਐਕਟਿਵ ਰਹਿੰਦੇ ਸੀਗੇ, ਸੋਸ਼ਲ ਮੀਡੀਆ ਦੇ ਉੱਪਰ ਕਾਫੀ ਐਕਟਿਵ ਸੀਗੇ, ਆਪਣੀਆਂ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਪਾਉਂਦੇ ਰਹਿੰਦੇ, ਇਹਦੇ ਨਾਲ ਕਵਿਤਾਵਾਂ ਬਹੁਤ ਵਧੀਆ ਲਿਖਦੇ ਸੀ। ਆਪਣੀਆਂ ਕਵਿਤਾਵਾਂ ਵੀ ਇਹ ਉਹਦੇ ਉੱਪਰ ਅਕਸਰ ਸ਼ੇਅਰ ਕਰਦੇ ਰਹੇ ਨੇਗੇ, ਜਿਹੜੀਆਂ ਇਹ ਕਵਿਤਾਵਾਂ ਲਿਖਦੇ ਸੀਗੇ ਉਸ ਜੇਲ੍ਹ ਦੇ ਦੌਰਾਨ ਲਿਖੀਆਂ ਜਾਂ ਉਸ ਜਲਾਵਤਨੀ ਦੇ ਦੌਰਾਨ ਲਿਖੀਆਂ ਇਹਨਾਂ ਨੇ। ਸਾਰੀ ਉਮਰ ਇਹਨਾਂ ਨੇ ਮਤਲਬ ਜਲਾਵਤਨੀ ਦਾ ਇਹ ਜੇ ਆਪਾਂ ਕਹਿ ਸਕਦੇ ਹਾਂਗੇ 29 ਸਤੰਬਰ 1981 ਤੋਂ ਲਾ ਕੇ, ਹਾਲਾਂਕਿ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਰਹਿਣ ਵਾਲੇ ਬੜੇ ਇੱਕ ਪੜ੍ਹੇ ਲਿਖੇ ਸੂਝਵਾਨ ਨੌਜਵਾਨ ਸਨ। ਸੋ ਇਹਨਾਂ ਦੇ ਇੱਕ ਉਸ ਤੋਂ ਬਾਅਦ 19 ਸਤੰਬਰ 1981 ਤੋਂ ਬਾਅਦ ਇਹ ਜਲਾਵਤਨ ਹੋ ਕੇ ਰਿਹਾ, ਮੁੜ ਇਹਨਾਂ ਨੂੰ ਪੰਜਾਬ ਆਉਣ ਦਾ ਜਿਹੜਾ ਸੁਭਾਗ ਆ ਉਹ ਪ੍ਰਾਪਤ ਨਹੀਂ ਹੋਇਆ। ਸੋ ਇਹਨਾਂ ਨੇ ਆਪਣੀ ਜ਼ਿੰਦਗੀ ਆ ਜਿਹੜੀ ਸਿੱਖ ਸੰਘਰਸ਼ ਦੇ ਲੇਖੇ ਲਾ ਦਿੱਤੀ ਆ। ਹਾਲਾਂਕਿ ਇਹਨਾਂ ਦੀ ਪਤਨੀ ਦੀ ਵੀ ਪਿਛਲੇ ਸਮੇਂ 'ਚ ਮੌਤ ਹੋ ਗਈ ਸੀ। ਸੋ ਇੱਕੋ ਹੀ ਇਹਨਾਂ ਦੇ ਲੜਕੀ ਆ ਤੇ ਉਹ ਵੀ ਬਾਹਰ ਵਿਦੇਸ਼ ਦੇ ਵਿੱਚ ਰਹਿੰਦੇ ਆ, ਉਹਦੀ ਸ਼ਾਦੀ ਹੋ ਚੁੱਕੀ ਆ। ਸੋ ਇਸ ਤਰ੍ਹਾਂ ਇਹ ਕੱਲ੍ਹ ਜਿਹੜੀ ਖਬਰ ਆਈ ਆ ਵੀ ਭਾਈ ਗਜਿੰਦਰ ਸਿੰਘ ਆ ਜਿਹੜੇ, ਉਹਨਾਂ ਦਾ ਦੇਹਾਂਤ ਹੋ ਗਿਆ ਪਾਕਿਸਤਾਨ ਦੇ ਵਿੱਚ। ਸੋ ਜਿਹੜਾ ਦਲ ਖਾਲਸਾ ਜਥੇਬੰਦੀ ਆ, ਉਹਦੇ ਮੁਖੀ ਦੇ ਤੌਰ ਤੇ ਉਹਦੇ ਸੰਸਥਾਪਕ ਨੇ, ਉਸ ਜਥੇਬੰਦੀ ਨੂੰ ਇਹਨਾਂ ਨੇ ਸ਼ੁਰੂ ਕੀਤਾ ਜਾਂ ਉਸ ਜਥੇਬੰਦੀ ਦਾ ਗਠਨ ਆ ਜਿਹੜਾ ਭਾਈ ਗਜਿੰਦਰ ਸਿੰਘ ਉਹਨਾਂ ਨੇ ਕੀਤਾ ਸੀਗਾ। ਸੋ ਜਥੇਬੰਦੀ ਅੱਜ ਵੀ ਪੰਜਾਬ ਦੇ ਵਿੱਚ ਸਿੱਖ ਸੰਘਰਸ਼ ਨੂੰ ਲੈ ਕੇ ਆਪਣੀ ਜੱਦੋ-ਜਹਿਦ ਆ ਜਿਹੜੀ ਕਰ ਰਹੀ ਹੈ। ਸੋ ਇਹ ਸੰਖੇਪ ਦੇ ਵਿੱਚ ਭਾਈ ਗਜਿੰਦਰ ਸਿੰਘ ਬਾਰੇ ਜਿਹੜੀ ਜਾਣਕਾਰੀ ਥੋੜ੍ਹੀ ਬਹੁਤ ਸਾਡੇ ਕੋਲੇ ਸੀ, ਤੁਹਾਡੇ ਨਾਲ ਸਾਂਝੀ ਕੀਤੀ ਹੈ। ਹਾਲਾਂਕਿ ਭਾਈ ਗਜਿੰਦਰ ਸਿੰਘ ਹੋਣਾਂ ਦਾ ਜਲਾਵਤਨੀ ਜੀਵਨ ਹੈ, ਜਿਹਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਕਿਤਾਬਾਂ ਲਿਖੀਆਂ ਜਾਣਗੀਆਂ ਔਰ ਇਤਿਹਾਸ ਦਾ ਇੱਕ ਪੰਨਾ ਜੇ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਰੀਰ ਆ ਜਿਹੜਾ ਉਹ ਸਾਡੇ ਵਿੱਚੋਂ ਗਿਆ ਗਾ ਤੇ ਇਤਿਹਾਸ ਦਾ ਇੱਕ ਨਵਾਂ ਪੰਨਾ ਉਹ ਬਣ ਗਿਆ ਤੇ ਸਿੱਖ ਇਤਿਹਾਸ ਦੇ ਵਿੱਚ ਇਹਨਾਂ ਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਯਾਦ ਕੀਤਾ ਜਾਊ। ਸਦਾ ਹੀ ਸਿੱਖ ਕੌਮ ਹੈ ਜਿਹੜੀ ਉਹ ਭਾਈ ਗਜਿੰਦਰ ਸਿੰਘ ਹੋਣਾਂ ਦੀ ਕੁਰਬਾਨੀ ਨੂੰ ਯਾਦ ਕਰਦੀ ਰਹੂਗੀ। ਸਤਿ ਸ੍ਰੀ ਅਕਾਲ।